ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮੌਸਮ ਅੱਜ ਫਿਰ ਖਰਾਬ ਹੋਇਆ ਸਾਡੇ, ਲਗਾਤਾਰ ਬੜਾ ਮੀਂਹ ਪਿਆ, 2 ਦਿਨ ਲਗਾਤਾਰ ਮੀਂਹ ਪਿਆ, ਬੜੇ ਮੰਦੇ ਹਾਲਾਤ ਹੋ ਗਏ। ਠੀਕ ਹੈ, ਅੱਜ ਤੁਹਾਨੂੰ ਦਿਖਾਉਂਦੇ ਆ, ਅਜੇ ਵੀ ਸੜਕ ਤੇ ਪਾਣੀ ਖੜਾ ਆ, ਉਹ ਦੇਖੋ ਇਹ ਠੀਕ ਆ, ਉਹ ਖੱਡਾ ਭਰਿਆ ਹੋਇਆ ਪਰਲੀ ਸਾਈਡ, ਤੁਹਾਨੂੰ ਦਿਖਾਉਂਦੇ ਆ, ਖੱਡਾ ਭਰਿਆ ਹੋਇਆ ਪਰਲੀ ਸਾਈਡ ਤੇ, ਉਹ ਅਜੇ ਵੀ ਪਾਣੀ ਖੜਿਆ। ਇੱਧਰ ਲੱਗੇ ਮਿਸਤਰੀ, ਆਪਣੇ ਪੜੋਸੀ ਪਾ ਰਹੇ ਨਵੇਂ ਮਕਾਨ, ਪਰ ਇਹਨਾਂ ਨੇ ਜੱਦੋ ਜਹਿਦ ਕਰਕੇ ਪਾਣੀ ਕੱਢਿਆ, ਠੀਕ ਹੈ। ਤੇ ਹੁਣ ਇਹਨਾਂ ਨੇ ਆਹ ਲੈਂਟਰ ਜਿਹਾ ਬੰਨ੍ਹਿਆ ਇੱਕ, ਥੱਲੇ ਬੀਮ ਭਰ ਗਏ। ਤੇ ਪੂਰੇ ਮੰਨ ਲਾ ਵੀ ਇਹਨਾਂ ਨੇ 2-3 ਦਿਨ ਲਾਇਆ ਪੂਰਾ ਜੱਦੋ ਜਹਿਦ ਕਰਕੇ ਕੰਮ, ਫਿਰ ਜਾ ਕੇ ਪਿਆ, ਕਿਉਂਕਿ ਇੱਥੇ ਨਾ ਆਪਣਾ ਪਰਨਾਲੇ ਲੱਗਿਆ, ਆਪਣਾ ਆਹ ਮਕਾਨ ਹੈ, ਠੀਕ ਹੈ ਜੀ। ਤੇ ਇੱਥੇ ਪਾਣੀ ਡਿੱਗਦਾ ਥੱਲੇ ਖੱਡੇ 'ਚ। ਪਹਿਲਾਂ ਸਾਰਾ ਖੱਡੇ ਸੀ, ਇਹ ਮਕਾਨ ਨਹੀਂ ਸੀ ਇੱਧਰ, ਕਿਉਂਕਿ ਇਸ ਕਲੋਨੀ 'ਚ ਜਿੱਥੇ ਅਸੀਂ ਰਹਿੰਦੇ ਇੱਥੇ ਨਾ ਸੀਵਰੇਜ ਨਹੀਂ ਹੈਗੇ, ਪਾਏ ਨਹੀਂ ਅਜੇ। ਪਹਿਲਾਂ ਕਿਉਂਕਿ ਘਰ ਘੱਟ ਸੀ ਤੇ ਚੱਲੀ ਜਾਂਦਾ ਇਹ ਕੰਮ, ਹੋਰ ਹੁਣ ਦਿਨੋਂ ਦਿਨ ਘਰ ਆਈ ਜਾਂਦੇ ਤਾਂ ਔਖਾ ਹੋਈ ਜਾਂਦਾ ਕੰਮ। ਤੇ ਆਹ ਵੀ ਸਾਰਾ ਉੱਤੋਂ ਪਰਨਾਲੇ ਤਾਂ ਭਰ ਗਿਆ, ਖੱਡਾ ਭਰ ਗਿਆ, ਵੀ ਫੁੱਲ ਪਾਣੀ ਹੋ ਗਿਆ, ਠੀਕ ਹੈ ਜੀ। ਤੇ ਆਹ ਮਿਸਤਰੀ ਲੱਗੇ ਨੇ, ਚਲੋ ਕਰੀ ਜਾਂਦੇ ਮਿਹਨਤ, ਜੱਦੋ ਜਹਿਦ। ਦੇਖਦੇ ਕੀ ਬਣੇ, ਮੌਸਮ ਫੇਰ ਖਰਾਬ ਹੋਇਆ ਪਿਆ ਉੱਤੋਂ। ਕਿੱਦਾਂ ਇੱਥੇ ਸੀਵਰੇਜ ਹੈਗਾ, ਕਿਵੇਂ ਔਖਾ ਕੰਮ? ਤੁਸੀਂ ਲੱਗੇ 3-4 ਦਿਨ ਹੋ ਗਏ ਤੁਹਾਨੂੰ ਲੱਗਿਆਂ ਨੂੰ।
ਸਾਨੂੰ ਤਾਂ ਸਵਾਦ ਆ ਨਹੀਂ ਰਿਹਾ।
ਨਹੀਂ ਆ ਰਿਹਾ ਨਾ, ਬੜਾ ਔਖਾ ਕੰਮ ਹੈ ਇੱਥੇ। ਮਿਸਤਰੀ ਲੱਗਾ, ਮਿਸਤਰੀ ਵਿੱਚ ਵਾੜਿਆ ਇਹਨਾਂ ਨੇ ਸੀਮੈਂਟ ਤੇ ਜਿਹੜੇ ਉਹ ਕੰਮ, ਉਹ ਮਾਤਾ ਜੜੀ ਬੂਟੀ ਲਾਉਂਦੇ। ਪਰ ਇਹ ਆਪਣੇ ਨਵੇਂ ਪੜੋਸੀ ਆਏ, ਇਹ ਸਤਿ ਸ੍ਰੀ ਅਕਾਲ। ਤੇ ਮਿਹਨਤ ਕਰ ਰਹੇ ਪੂਰੀ। ਇੱਟਾਂ ਸਟਾਈਆਂ ਇਹਨਾਂ ਨੇ, ਪਤਾ ਨਹੀਂ ਖਾਲ ਵਾਲੀਆਂ ਕਿੱਥੋਂ ਵਾਲੀਆਂ, ਉਹਦੀ ਕਰ ਰਹੇ ਸਫਾਈ। ਤੁਹਾਨੂੰ ਸਟਾਰਟਿੰਗ 'ਚ ਦਿਖਾਇਆ ਨਾ ਮਿਸਤਰੀ ਲੱਗੇ, ਉਹਨਾਂ ਦੀ ਬਸ ਉਹਨਾਂ ਵਾਸਤੇ ਇੱਟਾਂ ਸਾਫ਼ ਕਰ ਰਹੇ ਨੇ। ਚਲੋ ਨੀਹਾਂ 'ਚ ਕੋਈ ਵਧੀਆ ਨੀਹਾਂ 'ਚ ਕੰਮ ਆ ਜਾਣਗੀਆਂ ਇਹ। ਤੇ ਭਾਈ ਸਾਹਿਬ, ਆਪਾਂ ਡਾਕਟਰ ਹੈ ਨਾ?
ਹਾਂਜੀ।
ਠੀਕ ਹੈ, ਠੀਕ ਹੈ। ਡਾਕਟਰ ਸਾਹਿਬ ਸਲਾਹ ਦੇ ਰਹੇ ਨਹੀਂ, ਡਾਕਟਰ ਸਾਹਿਬ ਕੋਈ ਕੀ ਸਲਾਹ ਲੈ ਰਹੇ ਹੋ?
मैं डॉक्टर सलाह दे रहे हैं भी आप कितने के पैसे लगाओगे?
ਦੱਸੋ ਜੀ, ਕਿੰਨੇ ਪੈਸੇ ਲਾਉਣੇ?
पहले ईंटें बैठ रहे हैं।
ਨਹੀਂ, ਇੱਥੇ ਪਾਉਣਾ ਕਿ ਕਿਹੜਾ ਹੈ?
ਉਹ ਗੁਰਲਾਬ ਦੇ ਨਾਲ।
ਅੱਛਾ, ਉਹ ਜਿਹੜੀ ਭਰਤੀ ਪਈ ਆ, ਉਹ ਕੋਠੀ ਜੀ ਤੇ। ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਹਾਲਾਤ ਕਿਵੇਂ ਆ?
ਕਾਹਦੇ?
ਇੱਥੇ?
ਹਾਲਾਤ ਤਾਂ ਠੀਕ ਹੀ ਹੈ।
ਹਾਲਾਤ ਠੀਕ ਨਹੀਂ, ਹਾਲਾਤ ਮਾੜੇ ਨੇ। ਜਿਹੜੀ ਗੱਲ ਹੁੰਦੀ ਹੈ, ਹਾਲਾਤ ਬਹੁਤ ਮਾੜੇ ਨੇ, ਕਿਉਂਕਿ ਆਪਣੀ ਕਲੋਨੀ ਦਾ ਹੈ ਨਹੀਂ ਸੀਵਰੇਜ। ਠੀਕ ਆ, ਸੀਵਰੇਜ ਤੋਂ ਬਗੈਰ ਅਸੀਂ ਹੁਣ ਲਾ ਲਓ ਵੀ ਸ਼ਾਇਦ ਸਾਨੂੰ ਨਾ ਅਸੀਂ ਆਪਦੀਆਂ ਗਾਈਆਂ ਥਾਂ ਅਸੀਂ ਦੇਣ ਦੇ ਵੇਚਣ ਦੇ ਇਸੇ ਦੁੱਖੋਂ, ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ। ਤੇ ਹੁਣ ਇਸੇ ਗੱਲ ਇਹ ਵੀ ਜਾਂ ਤਾਂ ਖੇਤ ਖੂਤ ਕਰਾਂਗੇ ਕੰਮ ਜਾਂ ਅਲੱਗ ਜਗ੍ਹਾ ਲੈ ਕੇ ਉੱਥੇ ਕਰਦੇ ਆ। ਇੱਥੇ ਹੁਣ ਦੇਖੋ ਆ ਕੀ ਹਾਲਾਤ ਨੇ। ਇਦਾਂ ਦਾ ਅੱਜ ਕੱਲ੍ਹ ਪਿੰਡਾਂ 'ਚ ਛੱਪੜ ਨਹੀਂ ਹੈਗਾ ਜਿੱਦਾਂ ਦਾ ਆਪਣੀ ਇੱਥੇ ਕਲੋਨੀ। ਮੰਨ ਲਿਆ ਪਲਾਟ ਨੇ ਇੱਥੇ, ਲੱਖਾਂ ਰੁਪਈਆ ਇਹਨਾਂ ਦਾ, ਅੱਜ 2-2 ਲੱਖ ਦਾ ਮਰਲਾ ਇੱਥੇ। ਤੇ ਪਰ ਇਹ ਇੱਥੇ ਆਣ ਕੇ ਮਕਾਨ ਪਾ ਕੇ ਕੀ ਕਰੂਗਾ? ਕਿੰਨੀ ਕੁ ਉਮਰ ਹੋ ਜੂ ਮਕਾਨਾਂ ਦੀ?
ਉਮਰ ਤਾਂ ਕੁਛ
ਕੁਛ ਨਹੀਂ ਮਕਾਨਾਂ ਦੀ, ਬਸ 10, 15, 20 ਸਾਲ ਨੂੰ ਇਹ ਤਾਂ ਖੋਖਲੇ ਹੋ ਜਾਣਗੇ ਥੱਲੇ। ਠੀਕ ਹੈ, ਇੰਨੀ ਬਰਸਾਤ, ਇੰਨਾ ਮੀਂਹ ਪਿਆ, ਪਾਣੀ ਥੱਲੇ ਨਾ ਵੜੂਗਾ? ਵੜੂਗਾ, ਸਾਰੇ ਮਕਾਨਾਂ ਥੱਲੇ ਗਿਆ ਹੋਇਆ। ਤੇ ਬਾਕੀ ਚਲੋ, ਪਰਮਾਤਮਾ ਮਿਹਰ ਕਰੇ, ਆਪੇ ਕਦੇ ਸੀਵਰੇਜ ਪੈ ਗਿਆ ਤੇ ਹੱਲ ਹੋ ਸਕਦਾ। ਟਾਈਮ ਲੱਗੂਗਾ।
ਕੁਛ ਹੁੰਦਾ ਨਹੀਂ ਕਿ ਕਰੀ ਨਹੀਂ ਗੱਲਬਾਤ?
ਇਹਦਾ ਨਾ ਅਸਲ ਕੀਤੀ ਸੀ ਮੈਂ ਕਿਸੇ ਸਰਪੰਚ ਨਾਲ ਗੱਲ, ਜਦੋਂ ਇੱਥੇ ਆਇਆ ਸੀ ਮੇਰੇ ਕੋਲ ਇੱਕ ਵਾਰੀ, ਉਹ ਕੰਮ ਆਇਆ ਨਾ, ਫਿਰ ਤਾਂ ਟੱਪੇ ਦਾ ਮੈਂ ਇੱਥੇ ਰੋਕਿਆ ਉਹਨਾਂ ਨੂੰ। ਅੱਛਾ। ਉਰੋਂ ਉਹਨੂੰ ਇਹ ਗੱਲ ਕਹੀ ਸੀ ਮੈਂ, ਯਾਰ ਤੂੰ ਕਰ ਸਾਡੀ ਕਲੋਨੀ ਦਾ ਕੋਈ ਹੱਲ। ਪਰ ਉਹ ਗੱਲ ਆਂਹਦਾ ਸੀ, ਕਹਿੰਦਾ ਪ੍ਰਾਈਵੇਟ ਆ।
ਠੀਕ ਹੈ।
ਅਸੀਂ ਨਹੀਂ ਕੁਛ ਕਰ ਸਕਦੇ। ਕਹਿੰਦਾ ਰਜਿਸਟਰਡ ਹੋ ਜਾਏ ਜਿੱਦਾਂ ਸਰਕਾਰੀ ਹੋ, ਮੰਨ ਲਾ ਜਿਵੇਂ ਉਹ ਆਪਣੀ ਉਹ BPL ਸਰਕਾਰੀ ਆ, ਉੱਥੇ ਆ ਸਕਦਾ, ਉੱਥੇ ਕੰਮ ਹੋ ਸਕਦਾ। ਪਰ ਆਪਣੇ ਇੱਥੇ ਨਹੀਂ ਇੱਟ ਲਾ ਸਕਦਾ ਜਿੰਨਾ ਤੱਕ ਆਪਾਂ ਆਪ ਸਾਰੇ ਜਾਣੇ ਜਾ ਕੇ ਸਰਪੰਚ ਨੂੰ ਮਿਲਦੇ ਨਹੀਂ, ਕੋਈ ਉਹਦਾ ਹੱਲ ਨਹੀਂ ਕੱਢਦੇ। ਫਿਰ ਉਸ ਤੋਂ ਬਾਅਦ ਅੱਗੇ ਜੋ ਪ੍ਰੋਸੀਜਰ ਹੋਊਗਾ, ਉਹ ਤੇ ਬਾਅਦ ਦੀਆਂ ਗੱਲਾਂ ਨੇ। ਠੀਕ ਹੈ, ਬਾਕੀ ਮਿਲਣਗੇ, ਮਿਲਣਗੇ ਆ ਵੀ ਜਦੋਂ ਆਪੇ ਜਦੋਂ ਭਰ ਗਏ, ਹੌਲੀ ਹੌਲੀ ਭਰੀ ਜਾਂਦੀ।
ਫਿਰ ਇਹ ਮਿਲਦੇ ਕਿਉਂ ਨਹੀਂ?
ਚੱਲ ਮੰਨ ਲਾ ਹੁਣ ਮੈਂ ਆਇਆ ਸੀ, ਹੁਣ ਆਹ ਮਕਾਨ ਹੈ ਹੀ ਨਹੀਂ ਸੀ, ਆਹ ਮਕਾਨ ਵੀ ਨਹੀਂ ਸੀ, ਆਹ ਇੱਧਰ ਦੋ ਤਿੰਨ ਪਰਾਂ ਲਾ ਲਓ, ਠੀਕ ਆ। ਇਹ ਉਰੋਂ ਉਸ ਟਾਈਮ ਕਿੱਥੇ ਸੀ? ਆਹ ਖੱਡੇ ਖੁੱਡੇ ਖਾਲੀ ਸੀ।
ਹਾਂ, ਉਦੋਂ ਖਾਲੀ।
ਠੀਕ ਆ, ਉਹ ਖੱਡੇ ਖਾਲੀ ਸੀ ਤੇ ਉਸ ਟਾਈਮ ਫਿਰ ਜਦੋਂ ਮਕਾਨ ਹੀ ਨਾ, ਪਾਣੀ ਦੀ ਮੰਨ ਲਾ ਵੀ ਜ਼ਰੂਰਤ ਇੰਨੀ ਹੈ ਨਹੀਂ ਸੀ ਖੱਡਿਆਂ 'ਚ, ਖਾਲੀ ਰਹਿੰਦੇ, ਸੁੱਕੇ ਰਹਿੰਦੇ ਸੀ। ਹੁਣ ਜੇ ਇੱਕ ਵਾਰੀ ਬਰਸਾਤ ਹੋ ਗਈ, ਹੁਣ ਪਾਣੀ ਪਈ ਜਾਂਦਾ ਘਰਾਂ ਦਾ, ਉਹ ਸੁੱਕਦੇ ਹੀ ਨਹੀਂ। ਗੱਲ ਇਹ ਹੈ ਨਾ। ਤੇ ਹੁਣ ਬਾਕੀ ਅੱਗੇ ਅੱਗੇ ਕੋਈ ਗੱਲ ਨਹੀਂ, ਜਦੋਂ ਜਦੋਂ ਮੈਂ ਭਰੀ ਜਾਣਗੇ ਨਾ, ਫਿਰ ਆਪੇ ਜਾਣਗੇ, ਕਿਉਂਕਿ ਜਦੋਂ ਪਾਣੀ ਦੀ ਨਿਕਾਸੀ ਨਾ ਹੋਈ। ਤੇ ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਕਾਲੀਆ।
सुरेश।
सुरेश कुमार, क्या धंधा काम है अभी?
हैं?
कुकर से भाई, तुम बाबू बेटा ना काम अलग अलग हो जाया करो, थम वो गुलाब की रीस ना करो। हाँ, तन्ने बता दी मैं।
ਗੁਲਾਬ ਦੀ ਰੀਸ ਨਹੀਂ ਕਰਦੇ।
ਤੁਸੀਂ ਗੁਲਾਬ ਦੀ ਰੀਸ ਕਰੋ, ਤਾਂ ਹੀ ਬਾਬੂ ਬੇਟਾ ਇਕੱਠੇ ਰਹਿੰਦੇ ਤੁਸੀਂ। ਠੀਕ ਹੈ ਨਾ?
ਤਾਂ ਵੈਸੇ ਹੀ ਵਗ ਜਾਂਦੇ।
ਨਹੀਂ, ਵਗ ਨਹੀਂ ਜਾਂਦੇ ਤੁਸੀਂ। ਹਾਂ। ਤੁਸੀਂ ਬਾਬੂ ਬੇਟਾ ਤੁਹਾਡੀ ਰੀਸ ਕਰਦੇ ਵੀ ਅਸੀਂ ਬੜੀ ਸਾਡੀ ਯਾਰੀ ਆ। ਇਹ ਹਮ ਇਕੱਠੇ ਕੰਮ ਕਰਿਆ ਕਰਾਂਗੇ ਬਾਬੂ ਬੇਟਾ, ਦੂਧ ਇਕੱਠਾ ਢੋਇਆ ਕਰਾਂਗੇ ਔਰ ਘਰ ਘਰ ਜਾ ਕੇ, ਹੈਂ?
घर घर दूध देंगे।
ਹਾਂ। ਇਹਨੂੰ ਨਾਲ ਲੈ ਕੇ ਕਰ, ਇਹਨੂੰ ਪੜ੍ਹਾ ਲਾ ਕੁਛ, ਇਹਨੇ ਦੋਧੀਆ ਬਣ ਜਾਣਾ ਇਹਨੇ। ਸੇਠ ਦਾ ਮੁੰਡਾ ਵੇਖ ਲਾ ਮਿੱਟੀ ਝਾੜਦੇ ਆ ਪੂਰੀ, ਹੈ ਨਾ। ਸੇਠਾ, ਲਾਈ ਨੀ ਅੱਜ ਰੇਹੜੀ? ਰੇਹੜੀ ਨਹੀਂ ਲਾਈ?
ਰੇਹੜੀ ਐਵੇਂ ਨਾ ਹੁਣ ਸਾਫ਼ ਕਰਨਾ, ਸਵੇਰੇ ਟਰਾਲੀ ਚ ਪਾ ਲਿਆਵਾਂ।
ਨਹੀਂ, ਇਕੱਠੇ ਲਾ ਦੇਣੀ।
ਹਾਂ, ਫਿਰ ਰੋਜ਼ ਕੀ ਇੱਥੇ।
ਸਹੀ ਗੱਲ, ਨਹੀਂ, ਰੇਹੜੀ ਵੀ ਲੈ ਚੱਲਣ ਜਾਣਾ ਖਿੱਚ ਕੇ ਇਹਨੇ। ਬਾਬਾ ਲਾ ਲਾ ਇੱਕ ਦਿਨ ਉਹਨੂੰ ਯਾਰ ਉਹਨੂੰ।
ਬਾਬਾ ਬੀਜੀ ਆ, ਉਧਰ ਲੱਗ ਰਿਹਾ।
ਹੈਂ?
ਬਾਬਾ ਉੱਥੇ ਲੱਗ ਰਿਹਾ।
ਨਹੀਂ ਤਾਂ ਉਹਨੂੰ ਲਾ ਲਾ ਇੱਕ ਦਿਨ ਚ, ਦੋ ਦਿਨ ਚ ਢੋ ਦਿੰਦੇ ਰੇਹੜੀ ਨੇ, ਕੁਛ ਨਹੀਂ ਹੁੰਦਾ ਇਹਨੂੰ। ਬਾਕੀ ਟਰਾਲੀ ਲਿਆ, ਸਹੀ ਗੱਲ ਹੈ, ਉਹ ਦੋ ਗੇੜਿਆਂ ਦੀ ਗੱਲ ਮਾਰਿਆ, ਦੋ ਗੇੜਿਆਂ ਭੱਜਣਗੇ ਸਾਰੀਆਂ ਫਿਰ, ਹਨਾ, ਕੰਮ ਨਿਬੜ ਜੂਗਾ।